ਦੋਸਤੋ, ਮੈਂ ਤੁਹਾਨੂੰ ਇੱਕ ਮਜ਼ਾਕ ਵਾਲੀ ਗੱਲ ਦੱਸਦਾ। ਇੱਕ ਪੇਟ ਦੀ ਪ੍ਰੋਬਲਮ ਸੀ ਬੰਦੇ ਨੂੰ ਬਹੁਤ। ਮੈਨੂੰ ਡੇਲੀ ਕਹਿ ਦਿਆ ਕਰੇ ਉਹ, ਮੈਂ ਦਿਖਾਉਣਾ, ਮੈਂ ਦਿਖਾਉਣਾ। ਅੱਜ ਕੱਲ੍ਹ ਉਹ ਆਸਟ੍ਰੇਲੀਆ ਏ ਤੇ ਮੈਂ ਵੀ ਉਹਨੂੰ ਕਹੀ ਜਾਇਆ ਕਰਾਂ ਲਾਰੇ ਜੇ ਵੀ ਕੋਈ ਗੱਲ ਨਹੀਂ, ਦਿਖਾਉਣੇ ਆ। ਦੋਸਤੋ, ਅਸੀਂ ਇੱਕ ਦਿਨ ਚੱਲ ਪਏ ਚੰਡੀਗੜ੍ਹ ਨੂੰ, ਜਾ ਕੇ ਮੈਡੀਸਨ ਦੇ ਡਾਕਟਰ ਦਾ ਕਾਰਡ ਬਣਵਾਇਆ ਤੇ ਉਹਨਾਂ ਨੂੰ ਦਿਖਾਤਾ। ਉਹਨਾਂ ਨੇ ਸਾਨੂੰ ਟੈਸਟ ਲਿਖਿਆ ਸੀ। ਚਾਰ ਦਿਨ ਲੱਗੇ ਰਹੇ ਟੈਸਟ ਕਰਾਉਣ ਨੂੰ। ਫਿਰ ਉਹਨਾਂ ਨੇ Gaystro ਵਾਲਿਆਂ ਕੋਲੇ ਭੇਜਿਆ। Gaystro ਨੇ ਤਿੰਨ ਦਿਨ ਟੈਸਟ ਕਰਾਏ। ਪਤਾ ਸਾਨੂੰ ਕੀ ਦਿੱਤਾ? ਕਹਿੰਦੇ ਰੋਟੀ ਤੋਂ ਬਾਅਦ ਚ ਈਸਬਗੋਲ ਦਾ ਬੁਰਾਦਾ ਖਾਣਾ ਹੈ। ਸਵੇਰੇ ਰੋਟੀ ਜਿਹੜੀ ਖਾ ਲਈ ਦਸ ਵਜੇ, ਉਹ ਤੋਂ ਬਾਅਦ ਚ ਇੱਕ ਚਮਚਾ ਸਾਦੇ ਪਾਣੀ ਨਾਲ ਈਸਬਗੋਲ ਦਾ ਬੁਰਾਦਾ, ਕਿਉਂਕਿ ਪੇਟ ਦੀਆਂ ਤਕਲੀਫਾਂ ਸੀ, ਉਹਨੂੰ ਗੈਸ ਬਣਦੀ ਸੀ। ਕੋਈ ਕਹਿੰਦਾ ਸੀ ਤੈਨੂੰ ਆਹ ਹੈ, ਅਲਸਰ ਹੈ, ਫਲਾਣਾ। ਦੁਪਹਿਰੇ ਖਾਣੀ ਆ, ਸ਼ਾਮ ਨੂੰ ਖਾਣੀ ਆ, ਇੱਕ ਚਮਚਾ ਖਾਣਾ ਹੀ ਖਾਣਾ। ਵੀਹ ਦਿਨ ਬਾਅਦ ਇੱਥੇ ਆਇਓ। ਜਦੋਂ ਵੀਹ ਦਿਨ ਬਾਅਦ ਗਏ, ਬਿਲਕੁਲ ਠੀਕ ਹੋ ਗਿਆ ਉਹ। ਅੱਜ ਕੱਲ ਉਹ ਬੰਦਾ ਆਸਟ੍ਰੇਲੀਆ ਚ ਹੈ ਪੀਆਰ। ਮੈਂ ਉਹ ਮੁੰਡੇ ਨੂੰ ਮਿਲਾ ਸਕਦਾ। ਬੜੀ ਹੈਰਾਨੀ ਆਈ ਮੈਨੂੰ ਯਾਰ ਵੀ ਈਸਬਗੋਲ ਦੇ ਬੁਰਾਦੇ ਨਾਲ ਪੇਸ਼ੈਂਟ ਠੀਕ ਹੋ ਗਿਆ ਤੇ ਅਸੀਂ ਵੱਡੀਆਂ ਵੱਡੀਆਂ ਗੋਲੀਆਂ, ਵੱਡੇ ਵੱਡੇ ਡੀਐਸਆਰ ਪੰਜਾਬ 'ਚ ਡਾਕਟਰ ਦੇਈ ਜਾਂਦੇ ਨੇ, ਇੰਡੋਸਕੋਪੀਆਂ ਕਰੀ ਜਾਂਦੇ ਨੇ। ਮੈਂ ਇੱਕ ਨਹੀਂ ਦਰਜਨਾਂ ਪੇਸ਼ੈਂਟ ਦੇਖੇ ਨੇ ਈਸਬਗੋਲ ਵਰਗੇ ਚੀਜ਼ਾਂ ਦੇਣ ਨਾਲ ਠੀਕ ਹੁੰਦੇ। ਅੱਛਾ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।